ਮਾਰਦੇ ਹੋਏ ਜ਼ੋਰਦਾਰ। ਕੰਗ ਕੰਨੇ ਦੀ ਧਰਤੀ ਦਾ ਸਿੰਮੂ ਪਹਿਲੀ ਕਬੱਡੀ ਪਾਉਣ ਲਈ ਵਾਧਾ ਹੈ। ਪਹਿਲੀ ਖੇਡ ਵਾਲੀ ਰੇਡ ਸਿੰਮੂ ਨੇ ਪਾਈ ਹੈ। ਚਾਰ ਜਾਫੀ ਨੜਾਂਵਾਲੀ ਦੀ ਟੀਮ ਦੇ ਤੇ ਖਜਾਲੇ ਵਾਲਾ ਜਮੇਰ ਕੋਸ਼ਿਸ਼ ਕਰ ਰਿਹਾ ਹੈ ਤੇ ਸਿੰਮੂ ਇੱਕ ਤਗੜੇ ਨੰਬਰ ਦਾ ਵਾਧਾ ਆਪਣੀ ਟੀਮ ਲਈ ਕਰਦਾ ਹੈ। ਇਹਦਾ ਸਪਰਾਏ ਕੋਠੀ ਪੈਂਦਾ ਹੈ ਤੇ ਜੋਬਨ ਨਾਮ ਹੈ। ਅਗਲੀ ਕਬੱਡੀ ਪਾਉਣ ਲਈ ਵਧਿਆ ਹੋਇਆ ਚਾਰ ਜਾਫੀ Jlalpur ਦੀ ਟੀਮ ਦੇ। ਕਾਹਲਵਾਂ ਵਾਲੇ ਨਾਲ ਹੋ ਗਈ ਹੈ ਟੱਕਰ। ਇੱਕ ਪਾਸੇ ਜੋਬਨ, ਇੱਕ ਪਾਸੇ ਹਰਪਾਲ, ਲੱਗਦਾ ਹੋਇਆ ਜ਼ੋਰ, ਮੁਕਾਬਲਾ ਸਖਤ ਹੈ ਤੇ ਨੰਬਰ ਜਿਹੜਾ ਜੋਬਨ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਜੱਪ ਨੂਰ ਆ ਗਿਆ ਉਸਤਾਦ ਜੀ, ਕਰ ਦਿਓ ਸਿਫਤ ਮੁੰਡੇ ਦੀ।
ਆਓ ਜੱਪ ਨੂਰ ਸ੍ਰੀ ਖਡੂਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਆ, ਅੱਠ ਪਾਤਸ਼ਾਹੀਆਂ ਦੀ ਚਰਨ ਮੁਬਾਰਕ ਧਰਤੀ ਸ੍ਰੀ ਖਡੂਰ ਸਾਹਿਬ ਤੇ ਖਡੂਰ ਸਾਹਿਬ ਦੀ ਧਰਤੀ ਦਾ ਜੱਪ ਨੂਰ ਤੇ ਸਾਹਮਣਲੇ ਪਾਸੇ ਸੰਤ ਬਾਬਾ ਹਜ਼ਾਰਾ ਸਿੰਘ ਖੇਡ ਕਲੱਬ ਨੜਾਂਵਾਲੀ ਦੇ ਚਾਰ ਜਾਫੀ ਤਿਆਰ ਬਰ ਤਿਆਰ ਨੇ। ਪ੍ਰਭ ਭਲਵਾਨ ਵੀ ਆਇਆ ਹੋਇਆ ਖੇਡ ਮੈਦਾਨ ਦੇ ਵਿੱਚ, ਮੰਨੂ ਮਨਸਾਣੇ ਵਾਲੇ ਦਾ ਵੀਰ, ਪਰ 2 ਨੰਬਰ ਤੋਂ ਕੀਤੀ ਹੋਈ ਕੋਸ਼ਿਸ਼, ਲੱਗਦਾ ਜ਼ੋਰ ਇਹ ਖਜਾਲੇ ਵਾਲਾ ਅਜਮੇਰ ਆ ਮਿੱਤਰੋ, ਇਹ ਕਬੱਡੀ ਦਾ ਪੁਰਾਣਾ ਭਾਪੀ ਆ। ਆਓ ਦੇਖਾਂਗੇ ਸਾਹਮਣਲੇ ਪਾਸੇ ਨੌਜਵਾਨ ਨੇ ਇਸ ਵੇਲੇ ਸਾਰੇ ਰਾਹ ਬੰਦ ਕਰਤੇ ਆ ਕਿ ਜਿੰਦਰਾ ਜੰਗਾਲ ਖਾ ਗਿਆ ਆ, ਕੁੰਜੀ ਲੈ ਗਿਆ ਦਿਲਾਂ ਦਾ ਜਾਨੀ।
ਭਾਈ ਅਜਮੇਰ ਦਾ ਜੱਫਾ ਵਧੀਆ ਲੱਗਾ ਤੇ ਤਾੜੀਆਂ ਮਾਰੋ ਮੁੰਡੇ ਲਈ ਜ਼ੋਰਦਾਰ। ਖਜਾਲੇ ਵਾਲਾ ਜਮੇਰ ਦਾ ਜੱਫਾ ਲਾ ਗਿਆ। ਭੂਰੇ ਕੇ ਦਾ ਫੌਜੀ ਕਬੱਡੀ ਪਾਉਣ ਲਈ ਵਾਧਾ ਹੈ। ਜਿੱਤਰ ਸਿੰਘ ਦੀ ਆ ਵੀ ਲੰਮੀ ਭਾਰੀ ਦਾ ਘੋੜਾ ਹੈ ਤੇ ਢੋਟੀਆਂ ਦੇ ਕਾਕੇ ਨੇ ਕੋਸ਼ਿਸ਼ ਕੀਤੀ ਤੇ ਨੰਬਰ ਹੈ ਧਾਵੀ ਦੇ ਖਾਤੇ ਵਿੱਚ ਜੁੜਦਾ ਹੋਇਆ ਖੇਡ ਮੈਦਾਨ ਦੇ ਵਿੱਚ। ਅਗਲੀ ਦਰਮਿਆਨ ਆ ਕੈਨੇਡਾ ਵੀ ਤਗੜਾ ਖੇਡਿਆ। ਸਾਹਮਣੇ ਵੇਖਣਾ ਕਾਹਲਵਾਂ ਵਾਲਾ ਅਜੇ ਕਬੱਡੀ ਪਾਉਣ ਲਈ ਵਾਧਾ ਹੈ। ਚਾਰ ਜਾਫੀ ਤਿਆਰ। ਪਹਿਲਾਂ ਜਮੇਰ ਨੇ ਸਿਰੇ ਦਾ ਜੱਫਾ ਲਾਇਆ ਹੈ। ਲੈ ਵੀ ਸੂਬਿਆ, ਹੋ ਸਕਦਾ ਹੈ ਜੇ ਇਹਨੂੰ ਜੱਫਾ ਲਾਵੇ ਤੇ ਗੱਲ ਸਿਰੇ ਲੱਗ ਜੂ ਮੁੰਡੇ, ਜਾਂ ਕਹਿ ਦੇ ਭਾਗੋ ਵਾਲੀਏ ਨੂੰ। ਹੁਣ ਵੇਖਣਾ ਗੁੱਗੂ ਦਾ ਟੱਕਰ। ਲਗਾਤਾਰ ਦੋ ਜੱਫੇ ਲੱਗੇ ਐ। ਦਿਲਬਾਗ ਸਿੰਘ ਜੀ, ਮੈਨੂੰ ਲੱਗਦਾ ਹੈ ਆ ਮੈਚ ਹੀ ਜੱਫਿਆਂ ਵਾਲਾ ਹੋਣਾ ਹੈ। ਪਹਿਲੀਆਂ ਦੋ ਜੱਫਿਆਂ ਤੇ ਗੱਲ ਸਿਰੇ ਲੱਗ ਗਈ ਹੈ। ਰੇਡ ਪੈ ਗਈ ਬਰਾੜ ਸਾਹਿਬ, ਕਰਿਓ ਸਿਫਤ।
ਆਓ ਸਿਮਾ ਗਾਂਗੋਆਣੀ ਦੀ ਧਰਤੀ ਦਾ, ਪਰ ਇਧਰਲੇ ਪਾਸੇ ਹੁਸੈਨ ਗੁੱਜਰ ਠੱਠੇ ਦੀ ਧਰਤੀ ਦਾ ਮੇਰੇ ਮਿੱਤਰੋ, ਫਤਿਹਗੜ੍ਹ ਚੂੜੀਆਂ ਦੇ ਇਲਾਕੇ ਦਾ ਗੱਭਰੂ ਕੋਸ਼ਿਸ਼ ਕਰਦਾ ਤੇ ਸਿਮਾ ਗਾਂਗੋਆਣੀਆਂ ਬੱਲੇ ਬੱਲੇ ਕਰਾਉਣ ਦੇ ਵਿੱਚ ਸਫਲ ਆ। ਆਹ ਮੁੰਡਾ ਨਿਊਜ਼ੀਲੈਂਡ ਦੀ ਧਰਤੀ ਤੇ ਮੇਰੇ ਮਿੱਤਰੋ ਸਿੱਖ ਗੇਮਾਂ ਦੇ ਵਿੱਚ ਬੱਲੇ ਬੱਲੇ ਕਰਾਉਣ ਦਾ ਪਹਿਲੇ ਨੰਬਰ ਦਾ ਧਾਵੀ ਬਣਿਆ। ਗੱਲਾਂ ਚੱਲੀਆਂ ਵਰਲਡ ਕਬੱਡੀ ਕੱਪ ਦੀਆਂ, ਆਏ ਉੱਥੇ ਖੇਡ ਕੇ ਆਇਆ ਜਿੱਥੇ ਸਭ ਤੋਂ ਪਹਿਲਾਂ ਸੂਰਜ ਚੜ੍ਹਦਾ। ਇਹ ਨਿਊਜ਼ੀਲੈਂਡ ਦੀ ਧਰਤੀ ਤੇ ਬੱਲੇ ਬੱਲੇ ਕਰਾਉਣ ਵਾਲਾ ਇਹ ਮੇਰੇ ਮਿੱਤਰੋ ਬਾਬਾ ਲੱਡਾ ਬਲਪੁਰੀਆਂ ਵਾਲਾ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ। ਪਰ ਸਾਹਮਣੇ ਚਾਰ ਜਾਫੀ ਸੰਤ ਬਾਬਾ ਹਜ਼ਾਰਾ ਸਿੰਘ ਖੇਡ ਕਲੱਬ ਨੜਾਂਵਾਲੀ ਦੇ ਚਾਰ, ਪਰ ਟੱਚ ਹਲਕਾ ਲਾ ਦਿੰਦੇ ਗੁਰਲਾਲ ਦੁੱਲਾ ਤੇ ਲੱਭੀ ਧੂੜਾਂ ਪੱਟੀ ਜਾਂਦੇ ਨੇ। ਜਿਨ੍ਹਾਂ ਨੇ ਦੁੱਧ ਮਾਵਾਂ ਦਾ ਪੀਤਾ, ਲੋਕੋ ਫੜਨੇ ਸੌਖੇ ਨਹੀਂ, ਦੁੱਲਾ ਲੱਖਾ ਤੇ ਕੁਲਜੀਤਾ। ਕਬੱਡੀ ਹਰਮਨ ਭਲਵਾਨ ਆ ਗਿਆ।
ਹਰਮਨ ਭਲਵਾਨ ਆ ਗਿਆ। ਜਲਾਲਪੁਰੀਏ ਹਰਮਨ ਦਾ ਹਰ ਇੱਕ ਜੱਫਾ ਸਾਡੇ ਬਚਿੱਤਰ ਸਿੰਘ ਜੀ, ਬਿਕਰਮਜੀਤ ਸਿੰਘ ਜੀ ਸਰਪੰਚ ਆਪਣੇ ਸੱਜਣਾ ਮਿੱਤਰਾਂ ਨਾਲ ਰਲ ਕੇ ਆਖ ਰਹੇ ਹੈ, ਹਰਮਨ ਦਾ ਹਰ ਇੱਕ ਜੱਫਾ 2000 ਦਾ। ਜਲਾਲਪੁਰੀਆ ਹਰਮਨ। ਤੇ ਦੂਜੇ ਪਾਸੇ ਵੇਖਣਾ ਨੰਬਰ ਜਿਹੜਾ ਹੈ ਰੇਡਰ ਨੇ ਆਪਣੀ ਟੀਮ ਦੇ ਵਾਸਤੇ ਖੇਡ ਮੈਦਾਨ ਦੇ ਵਿੱਚ ਜੋੜ ਦਿੱਤਾ ਹੈ। ਇਹ ਸ਼੍ਰੀ ਖਡੂਰ ਸਾਹਿਬ ਦੀ ਧਰਤੀ ਬੜੀ ਪਾਵਨ ਪਵਿੱਤਰ ਧਰਤੀ ਹੈ। ਅੱਠ ਗੁਰੂਆਂ ਨੇ ਭਾਗ ਲਾਇਆ ਜਿਸ ਧਰਤੀ ਨੂੰ, ਸ਼੍ਰੀ ਖਡੂਰ ਸਾਹਿਬ ਦੀ ਧਰਤੀ ਦਾ ਗੁਰਲਾਲ ਕਬੱਡੀ ਪਾਉਣ ਲਈ ਵਾਧਾ ਹੋਇਆ। ਹੁਣ ਕੌਣ ਲੈ ਵੀ ਸੂਬਿਆ ਹੈ ਇਰਾਦਾ, ਲੱਗ ਗਿਆ ਟੁੱਟ ਕੇ ਤੇ ਕਰਾ ਫਿਰ ਬਹਿ ਜਾ, ਬਹਿ ਜਾ। ਹੁਣ ਵੇਖਣਾ ਖਜਾਲੇ ਵਾਲਾ ਫੇਰ। ਵਾਹ ਗੁਰਲਾਲ, ਇੱਕ ਤਗੜਾ ਨੰਬਰ ਜਿਹੜਾ ਆਪਣੀ ਟੀਮ ਦੇ ਵਾਸਤੇ ਜੋੜਦਾ ਹੈ। ਮਾੜੀ ਮੇਘਾ ਪਿੰਡ ਹੈ ਇਸ ਖਿਡਾਰੀ ਦਾ। ਕਾਕੇ ਨੇ ਕਬੱਡੀ ਪਾਈ ਹੈ। ਲੈ ਵੀ ਕਾਲਵਾ ਵਾਲਾ ਇੱਕੋ ਜਿਹਾ ਕੱਦ ਹੈ, ਜੇ ਟੱਕਰ ਤੇਰੇ ਨਾਲ ਹੋਵੇ ਤੇ ਮੁੰਡਿਆ ਸਵਾਦ ਆ ਜਾਊਗਾ। ਕਾਲਵਾ ਵਾਲਾ ਹੋ ਗਿਆ ਮੂਹਰੇ, ਇੱਕ ਪਾਸੇ ਕਾਕਾ ਹਰਪਾਲ ਤੇ ਨੰਬਰ ਮਾੜੀ ਮੇਘੇ ਵਾਲਾ ਆਪਣੀ ਟੀਮ ਲਈ ਜੋੜ।
ਲੁੱਟਣ ਨੂੰ ਫਿਰਦਾ ਮੇਲਾ ਖੇਡ ਮੈਦਾਨ ਦੇ ਵਿੱਚ ਗੱਭਰੂ ਤਿਆਰ ਬਰ ਤਿਆਰ ਆ। ਇਹ ਸ੍ਰੀ ਅਨੰਦਪੁਰ ਸਾਹਿਬ ਕਬੱਡੀ ਚੈਂਪੀਅਨਸ਼ਿਪ ਦਾ ਬੈਲਟ ਧਾਵੀ ਆ। ਇਹ ਮਾਝੇ ਦੀ ਧਰਤੀ ਨੂੰ ਮਾਣ ਮਿਲਿਆ ਮੇਰੇ ਮਿੱਤਰੋ, ਜਿੱਥੇ ਸਮੇਂ ਸਮੇਂ ਸਿਰ ਮਾਝੇ ਨੇ ਆਓ ਮੇਰੇ ਮਿੱਤਰੋ ਜ਼ੁਲਮਾਂ ਦੇ ਨਾਲ, ਜ਼ਾਲਮਾਂ ਦੇ ਨਾਲ ਟਾਕਰਾ ਕੀਤਾ, ਉੱਥੇ ਖੇਡ ਕਬੱਡੀ ਵਿੱਚ ਵੀ ਵੱਡਾ ਨਿਖਾਰ। ਭਾਗੋ ਵਾਲੀਆ ਗੁੱਗੂ ਕਹਿੰਦਾ ਚੱਲ ਬਾਹਰ, ਆਓ ਦੇਖਾਂਗੇ ਹੁੰਦੀ ਹੋਈ ਕਮਾਲ ਮੇਲਾ Jlalpur ਦੀ ਧਰਤੀ ਤੇ ਦਾ ਵਾਰਸ। ਅਗਲੀ ਕਬੱਡੀ ਸਪਰਾਏ ਕੋਠੀ ਵਾਲਾ ਜੋਬਨ ਵੀਰ ਆ ਗਿਆ।
ਦਰਬਾਰ ਸਿੰਘ ਜੀ, ਤਿੰਨ ਜੱਫੇ ਹੋ ਗਏ ਐ, ਹੁਣ ਚੌਥਾ ਕੌਣ ਲਾਵੇਗਾ? ਤੀਜੇ ਤੋਂ ਬਾਅਦ ਸੈਨ ਗੁੱਜਰ ਤੇ ਜਲਾਲਪੁਰੀਆ ਹਰਮਨ, ਪਰ ਨੰਬਰ ਜਿਹੜਾ ਧਾਵੀ ਨੇ। ਉਧਰ ਵੱਡਾ ਵੀਰ ਬਾਜਾ ਵੀਰਮ, ਮਨਵੀਰ ਭੁੱਲਰ, ਮੰਨਾ ਬੱਲ USA, ਸੁੱਖਾ ਬੱਲ ਤੇ ਜੋਬਨ ਬੱਲ ਨਹੀਂ ਆਖ ਰਹੇ ਐ। ਹੁਸੈਨ ਗੁੱਜਰ ਦੇ ਤਿੰਨ ਜੱਫਿਆਂ ਤੇ 5100 ਦਿੱਤਾ ਜਾਣਾ ਹੈ। ਹੁਸੈਨ ਗੁੱਜਰ ਦੇ ਤਿੰਨ ਜੱਫਿਆਂ ਤੇ 5100 ਦਿੱਤਾ ਜਾਣਾ ਹੈ। ਸਾਹਮਣੇ ਵੇਖਣਾ ਜੱਪ ਨੂਰ ਤੇ ਸੂਬੇ ਨਾਲ ਟੱਕਰ ਚੱਲ ਰਹੀ ਹੈ। ਜੇ ਜੱਫਾ ਲੱਗ ਗਿਆ ਗੱਲ ਕੁਝ ਵੱਖਰੀ, ਜੇ ਰੇਡਰ ਭੱਜ ਗਿਆ ਰੇਡਰ ਲਈ ਤਾੜੀਆਂ। ਕਬੱਡੀ, ਕਬੱਡੀ,
ਜੱਪ ਨੂਰ ਤੇ ਨੂਰੀਆ, ਜੱਪ ਨੂਰ ਬੱਲੇ ਬੱਲੇ ਕਰਾ ਕੇ ਪਤੰਦਰ ਐਉਂ ਲਾਹ ਲਾਹ ਕੇ ਮਾਰਦਾ ਜਿਵੇਂ ਕੱਪੜੇ ਵਾਲੀ ਬੀਬੀਆਂ ਗਾੜੀ ਥਾਣ ਸਿੱਟਦੇ ਨੇ। ਆਹ ਵੇਖੋ ਭੈਣ ਜੀ, ਆਹ ਵੇਖੋ ਭੈਣ ਜੀ, ਕੋਈ ਇਦਾਂ ਦਾ ਨਜ਼ਾਰਾ ਪੇਸ਼ ਕਰ ਗਿਆ। ਪਿੱਛੇ ਜਿਹੇ ਬੜੀਆਂ ਵੀਡੀਓ ਵਾਇਰਲ ਹੋਈਆਂ, ਪਰ ਆਹ ਭੁੱਲ ਗਿਆ ਵਾਲਾ ਫੌਜੀ ਆ ਮੱਤੇ ਦੇ ਪਿੰਡਾਂ ਦਾ ਮੇਰੇ ਮਿੱਤਰੋ, ਇਹ ਕਬੱਡੀ ਦੇ ਪੁਰਾਣੇ ਪਾਪੀ। ਅੱਜ ਆਹ ਦੇਖਾਂਗੇ Jlalpur ਪਿੰਡ ਦਾ ਸ਼ਿੰਗਾਰ ਬਣਦਾ ਹੀ ਆ ਰਿਹਾ। ਅਜੇ ਕਾਹਲਵਾਂ ਵਾਲਾ ਆ ਗਿਆ ਵੀਰਾ।
ਅਜੇ ਕਾਹਲਵਾਂ ਵਾਲਾ ਅਗਲੀ ਕਬੱਡੀ ਪਾਉਣ ਲਈ ਆ ਗਿਆ ਹੈ। ਚਾਰ ਜਾਫੀ ਵਾਣਾ ਵਾਲਾ ਜਾਂ ਫਿਰ ਖਜਾਲੇ ਵਾਲਾ ਤੇ ਨੜਾਂ ਵਾਲੀਏ ਦੋ ਸੈਂਟਰ ਦੇ ਵਿੱਚ ਖੜ ਗਏ ਐ। ਕਾਹਲਵਾਂ ਵਾਲੇ ਨੇ ਕਬੱਡੀ ਪਾ ਦਿੱਤੀ ਹੈ। ਖਜਾਲੇ ਵਾਲਾ ਜਦੋਂ ਲੱਗਦਾ ਹੈ, ਫਿਰ ਗੱਲ ਕੁਝ ਵੱਖਰੀ ਬਣ ਜਾਂਦੀ ਹੈ। ਹੁਣ ਵੇਖਣਾ ਸਿੰਘ ਨਾਲ ਸਿੰਘ ਦੀ ਟੱਕਰ, ਟੱਕਰ ਸਿਰਾ ਹੋਣ ਜਾ ਰਿਹਾ ਹੈ। ਤੇ ਨੰਬਰ ਜਿਹੜਾ ਕਾਹਲਵਾਂ ਵਾਲੇ ਨੇ ਆਪਣੀ ਟੀਮ ਦੇ ਵਾਸਤੇ ਜੋੜ ਦਿੱਤਾ ਹੈ। ਚੱਲ ਪਈ ਗੱਭਰੂਆ, ਪਾ ਦੇ ਅਗਲੀ ਕਬੱਡੀ। ਜਲਾਲਪੁਰੀਏ ਹਰਮਨ ਦਾ ਅੜਕ ਜੱਫਾ 2-2000 ਦਾ ਹੋਣਾ ਹੈ। ਹੁਣ ਵੇਖਣਾ ਸੈਨ ਗੁੱਜਰ ਦੇ ਤਿੰਨ ਜੱਫੇ 5100 ਦੇ ਹੈ। ਹੁਣ ਕਿਹੜਾ ਜਾਫੀ ਕਰਵਾਉਂਦਾ ਬੱਲੇ ਬੱਲੇ? ਚਾਰ ਜਾਫੀਆਂ ਦੇ ਉੱਪਰ ਪੈਂਦੀ ਹੋਈ ਰੇਡ। ਜਲਾਲਪੁਰੀਆ ਝਾਕਦਾ, ਹੁਸੈਨ ਗੁੱਜਰ ਲੱਗ ਗਿਆ ਟੁੱਟ ਕੇ, ਮੁੰਡਾ ਹੋ ਗਿਆ ਪੂਰੇ। ਮੁਕਾਬਲਾ ਸਖਤ ਆ। ਹੁਣ ਵੇਖਣਾ ਰੇਡਰ ਭੱਜੂ ਕਿ ਨਹੀਂ। ਜੇ ਜਾਫੀ ਜੱਫਾ ਲਾ ਗਿਆ ਤੇ ਗੱਲ ਸਿਰੇ ਲੱਗੂਗੀ, ਪਰ ਨੰਬਰ ਜਿਹੜਾ ਰੇਡਰ ਆ ਆਪਣੀ ਟੀਮ ਲਈ ਜੋੜਦਾ ਹੈ। ਲੱਡਾ ਬਾਬਾ ਆ ਗਿਆ।
ਬਲਪੁਰੀਆਂ ਦੀ ਧਰਤੀ ਆ, ਬਾਬਾ ਲੱਡਾ ਤਿਆਰ ਬਰ ਤਿਆਰ ਆ। ਨਿਊਜ਼ੀਲੈਂਡ ਦੇ ਖੇਡ ਮੈਦਾਨਾਂ ਦਾ ਸ਼ਿੰਗਾਰ ਬਣਦਾ, ਕਦੀ ਕੈਨੇਡਾ, ਕਦੀ ਅਮਰੀਕਾ। ਇਸੇ ਤਰ੍ਹਾਂ ਜਲਾਲਪੁਰੀ ਹਰਮਨ ਨੇ ਵੀ ਵਿਦੇਸ਼ਾਂ ਦੀ ਧਰਤੀ ਤੇ ਹਰ ਸਾਲ ਬੱਲੇ ਬੱਲੇ ਕਰਾਉਂਦਾ ਸਾਡਾ ਭਰਾ। ਕਦੀ ਕੈਨੇਡਾ, ਕਦੀ ਅਮਰੀਕਾ, ਕਦੀ ਨਿਊਜ਼ੀਲੈਂਡ, ਕਦੀ ਯੂਰਪ ਦੀਆਂ ਗੱਲਾਂ ਚੱਲਦੀਆਂ, ਪਰ ਲੱਡੇ ਬਾਬੇ ਦੀ ਕਬੱਡੀ ਤੇ ਦੇਖਾਂਗੇ। ਅਵਾਣਾ ਵਾਲਾ ਕਰਦਾ ਕੋਸ਼ਿਸ਼ ਲੱਗਦਾ ਜ਼ੋਰ ਕਿ ਦੋ ਸਿੰਘ ਸੂਰਮੇ ਸੀ, ਵੱਢ ਕੇ ਸਿਰ ਮੱਸੇ ਦਾ ਲੈ ਗਏ, ਕਿ ਰੋਂਦੀ ਬੇਗਮ ਦੇ ਖੁੱਲ੍ਹ ਕੇ ਵਾਲ ਗਲੇ ਵਿੱਚ ਪੈ ਗਏ, ਕਿ ਦੋ ਸਿੰਘ ਸੂਰਮੇ ਸੀ, ਵੱਢ ਕੇ ਸਿਰ ਮੱਸੇ ਦਾ ਲੈ ਗਏ। ਇਹਦਾ ਨਾਮ ਵੀ ਮੇਰੇ ਮਿੱਤਰੋ ਹਰਮਨ ਆ। ਖੇਡ ਮੈਦਾਨ ਦੇ ਵਿੱਚ ਇੱਕ ਲੋਕ ਗੀਤਾਂ ਦੇ ਵਿੱਚ ਹਰਜੀਤ ਹਰਮਨ ਦੀਆਂ ਗੱਲਾਂ ਚੱਲਦੀਆਂ ਕਿ ਪੰਜਾਬ ਉਜਾੜਨ ਵਾਲੇ ਖੁਦ ਹੀ ਉੱਜੜ ਗਏ, ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ। ਪਰ ਉਧਰਲੇ ਪਾਸੇ ਹਰਪਾਲ ਕਾਹਲਵਾਂ ਥੋੜ੍ਹੇ ਦਿਨ ਪਹਿਲਾਂ ਇੰਗਲੈਂਡ 'ਚ ਬੱਲੇ ਬੱਲੇ ਕਰਾ ਕੇ ਆਇਆ ਤੇ ਹਰਮਨ ਮੇਰੇ ਮਿੱਤਰੋ ਕਹਿੰਦਾ ਸਾਡਾ ਹੱਕ ਇੱਥੇ ਰੱਖ। ਕਬੱਡੀ ਪਾਉਣ ਲਈ ਗੁਰਲਾਲ ਆ ਗਿਆ ਵੀਰਾ।
ਲਓ ਸਾਹਮਣੇ ਵੇਖਣਾ ਗੁਰਲਾਲ ਆ ਗਿਆ ਖੇਡ ਮੈਦਾਨ ਦੇ ਵਿੱਚ। ਚਾਰ ਜਾਫੀਆਂ ਦੇ ਉੱਪਰ ਕਬੱਡੀ ਪੈ ਗਈ ਹੈ। ਸ਼ਿਕਾਰਾ ਵਾਲਾ ਬਲਕਾਰਾ ਜਾਂ ਫਿਰ ਨੜਾਂ ਵਾਲੀਆ ਮਲਕੀਤ ਆ। ਆਓ ਵੇਖਣਾ ਪੁਰਾਣਾ ਭਾਬੀ ਹੈ, ਪਰ ਸਾਹਮਣੇ ਵੇਖਣਾ ਨੰਬਰ ਜਿਹੜਾ ਹੈ, ਗੁਰਲਾਲ ਆਪਣੀ ਟੀਮ ਲਈ ਜੋੜਦਾ ਹੈ। ਰਿਸਪੈਕਟ ਕੀਤੀ ਆ ਵੱਡੇ ਮੱਲ ਦੀ। ਅਗਲੀ ਕਬੱਡੀ ਵੇਖਣਾ ਕਾਕਾ ਤਿਆਰ ਹੈ। ਉਧਰ ਸਾਡੇ ਪ੍ਰਦੀਪ ਸਿੰਘ ਜੀ ਜੈਲਦਾਰ, ਸਾਡਾ ਵੱਡਾ ਵੀਰ ਹੈ ਤੇ ਨਾਲ ਸਾਡਾ ਬਹੁਤ ਪਿਆਰਾ ਵੀਰ ਹੈ। ਗੱਲ ਵੱਡੇ ਪੱਧਰ ਦਿੰਦੀ ਆ ਸੁਖਰਾਜ ਸਿੰਘ ਜੀ ਕਾਲੂ ਕੈਨੇਡਾ ਤੋਂ, ਉਹਨਾਂ ਤੋਂ ਵੀ 1000 ਪਾ ਲਿਓ। ਜਲਾਲਪੁਰੀਏ ਹਰਮਨ ਦਾ ਅੜਕ ਜੱਫਾ 3000 ਦਾ ਹੋ ਗਿਆ। ਇੱਧਰ ਵੇਖਣਾ ਪੈਂਦੀ ਰੇਡ ਤੇ ਨੰਬਰ ਜਿਹੜਾ ਕਾਕਾ ਆਪਣੀ ਟੀਮ ਲਈ ਜੋੜਦਾ ਹੋਇਆ ਹੈ। ਚੱਲ ਵੀ ਸਿੰਮੂ, ਪਾ ਦੇ ਅਗਲੀ ਰੇਡ ਕਿ ਔਖੇ ਰੋਕਣੇ ਤੂਫਾਨ ਪਾਣੀ ਹਨੇਰੀਆਂ, ਔਖੇ ਰੋਕਣੇ ਖਿਡਾਰੀ ਸਾਨ੍ਹਾਂ ਵਰਗੇ। ਕੁਝ ਔਖਾ ਨਹੀਂ ਪ੍ਰੀਤ ਭੁੱਟੇ ਵਾਲਿਆ, ਬੰਦਾ ਚਾਹੇ ਤਾਂ ਹਲਾਕੇ ਜਾ ਕੇ ਧਰ ਦੇ, ਬੰਦਾ ਚਾਹੇ ਤਾਂ ਹਲਾਕੇ ਜਾ ਕੇ ਧਰ ਦੇ। ਡਬਲ ਟੱਚ ਤੇ ਨੰਬਰ ਜਿਹੜਾ ਸਿੰਮੂ ਜੋੜਦਾ ਹੈ। ਜੋਬਨ ਆ ਗਿਆ ਉਸਤਾਦ ਜੀ, ਕਰ ਦਿਓ ਸਿਫਤਾਂ।
ਆਓ ਜੋਬਨ ਕਬੱਡੀ ਪਾਉਣ ਲਈ ਤਿਆਰ ਕਿ ਤੈਨੂੰ ਜੋਬਨ ਚੜ੍ਹਿਆ ਨਹੀਂ, ਕਿੱਕਲੀ ਪਾ ਕੇ, ਕਿੱਕਲੀ ਪਾ ਕੇ, ਆਓ ਸਪਰਾਏ ਕੋਠੀ ਆ। ਗੱਲਾਂ ਚੱਲਦੀਆਂ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਗੁਰਦਾਸਪੁਰ ਦਾ ਕਲਾਨੌਰ ਦਾ ਇਲਾਕਾ, ਗੱਲਾਂ ਨੈਣਾਂ ਵਾਲੀ ਪਿੰਡ ਦੀਆਂ ਚੱਲਦੀਆਂ। ਹੁਸੈਨ ਗੁੱਜਰ ਨਾਲ ਟੱਕਰ ਕਰਕੇ ਆਓ ਦੇਖਦੇ ਵੀ ਨੌਜਵਾਨ ਜੋਬਨ ਬੱਲੇ ਬੱਲੇ ਕਰਾਉਣ ਦੇ ਵਿੱਚ ਸਫਲ ਆ। ਅਗਲੀ ਰੇਡ ਪਾਉਣ ਲਈ ਜੱਪ ਨੂਰ ਤਿਆਰ ਬਰ ਤਿਆਰ ਆ ਕਿ ਆਦਿ ਸੱਚ, ਜੁਗਾਦਿ ਸੱਚ, ਹੈਪੀ ਸੱਚ, ਨਾਨਕ ਹੋਸੀ ਭੀ ਸੱਚ। ਆਓ ਰੇਡ ਪਾਉਣ ਲਈ ਜੱਪ ਨੂਰ ਗੁਰਾਂ ਦੀ ਨਗਰੀ ਤੋਂ ਚੱਲ ਕੇ ਆਇਆ। ਅੱਠ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਮੇਰੇ ਮਿੱਤਰੋ, ਵਸੋਈ ਹੋਈ ਨਗਰੀ ਖਡੂਰ ਸਾਹਿਬ। ਗੱਲਾਂ ਖੇਡ ਮੈਦਾਨ ਦੇ ਵਿੱਚ ਚੱਲਦੀਆਂ, ਬਾਬਾ ਰਾਮ ਸਿੰਘ ਦੀ ਯਾਦ ਵਿੱਚ ਮੇਲਾ ਚੱਲਦਾ, ਪਰ ਉਧਰਲੇ ਪਾਸੇ ਮਲਕੀਤ ਕਰਦਾ ਕੋਸ਼ਿਸ਼ ਤੇ ਅੰਕ ਦੇ ਦੇ ਵੀ ਜੱਪ ਨੂਰ ਆਪਣੀ ਟੀਮ ਦੇ ਖਾਤੇ ਜੋੜ ਗਿਆ। ਫੌਜੀ ਆ ਗਿਆ ਵੀਰਾ।
ਲਓ ਫੌਜੀ ਆ ਗਿਆ ਭੋਲੇ ਕੇ ਵਾਲਾ ਖੇਡ ਮੈਦਾਨ ਦੇ ਵਿੱਚ। ਸੁੱਖ ਬਰਾੜ ਜੀ ਸਾਡਾ ਵੀਰ ਪਹੁੰਚਾਇਆ, ਸੋ ਧੰਨਵਾਦ ਕਰਦੇ ਆਂ। ਬਹੁਤ ਵੱਡਾ ਨਾਮ ਹੈ ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਖਡੂਰ ਸਾਹਿਬ ਦਾ। ਹੁਣ ਵੇਖਣਾ ਕਾਲਵਾ ਵਾਲਾ ਤੇ ਆ ਭਾਉ ਮੁੰਨਿਆ ਬਾਈ, ਜੱਫਾ ਵਧੀਆ ਲੱਗਾ ਤੇ ਤਾੜੀਆਂ ਮਾਰ ਦਿਓ ਜ਼ੋਰਦਾਰ। ਕਾਲਵਾ ਵਾਲੇ ਨੇ ਸਿਰੇ ਦਾ ਜੱਫਾ ਲਾਤਾ ਹੈ। ਉਧਰ ਸਾਡੇ ਬਿਕਰਮਜੀਤ ਸਿੰਘ ਜੀ ਸਰਪੰਚ ਆ, ਉਹਨਾਂ ਦੇ ਜੱਪ ਦੀਆਂ ਅਗਲੀਆਂ ਤਿੰਨ ਕਬੱਡੀਆਂ 1000 ਦੀਆਂ ਆਉਣਗੀਆਂ। ਜੱਪ ਦੀਆਂ ਤਿੰਨ ਕਬੱਡੀਆਂ 1000 ਦੀਆਂ, ਚਾਰ ਜਾਫੀਆਂ ਦੇ ਉੱਪਰ ਪੈਂਦੀ ਹੋਈ ਕਬੱਡੀ ਹੈ। ਸ਼ਿਕਾਰਾ ਵਾਲਿਆ ਤੇ ਛੋਟਾ ਭਾਈ ਢਾਲਿਆ, ਜਿਹਨੂੰ ਡੱਕੋ ਗੱਲ ਫੇਰ ਬਣਦੀ ਹੈ। ਲੈ ਵੀ ਖਜਾਰੇ ਵਾਲਿਆ, ਹੁਣ ਵੇਖਣਾ ਬਲਕਾਰਾ ਤੇ ਮੇਰੇ ਵੀਰੋ ਕਾਲਵਾ ਵਾਲਾ ਜੇ ਟੱਕਰ, ਟੱਕਰ, ਕਬੱਡੀ, ਕਬੱਡੀ, ਕਬੱਡੀ। ਆਹ ਵਾਹ, ਉਹ ਕਾਲਵਾ ਵਾਲਿਆ, ਨੰਬਰ ਜਿਹੜਾ ਰੇਡਰ ਦੇ ਖਾਤੇ ਵਿੱਚ ਜੁੜਦਾ ਹੈ। ਬੜਾ ਸਿਰੇ ਦਾ ਮੈਚ ਚੱਲ ਰਿਹਾ ਹੈ। ਲੈ ਵੀ ਜਲਾਲਪੁਰਿਓ, ਮੇਲਾ ਵਧੀਆ ਲੱਗ ਰਿਹਾ ਤੇ ਇੱਕ ਵਾਰੀ ਦਿਲੋਂ ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਬੜਾ ਸਿਰੇ ਦਾ ਮੈਚ ਚੱਲ ਰਿਹਾ ਹੈ। ਅਗਲੀ ਰੇਡ ਉਸਤਾਦ ਜੀ ਕਰ ਦਿਓ
ਆਓ ਗਾਂਗੋਵਾਲੀ ਦੀ ਧਰਤੀ ਹੈ, ਸਿੰਮਾ ਨਾਮ ਆ, ਛੋਟਾ ਕੱਦ, ਵੱਡੀਆਂ ਗੱਲਾਂ। ਸਾਹਮਣਲੇ ਪਾਸੇ ਚਾਰ ਜਾਫੀ ਤਿਆਰ ਬਰ ਤਿਆਰ ਆ। ਉਧਰ ਸਾਡਾ ਪ੍ਰਦੀਪ ਜੈਲਦਾਰ ਤੇ ਨਾਲ ਸਾਡਾ ਕਾਲੂ ਕੈਨੇਡਾ ਵਾਲਾ ਭਰਾ ਕਹਿੰਦਾ ਹਰਮਨ ਦਾ ਹਰ ਜੱਫਾ 500 ਦਾ, ਪਰ ਇਧਰਲੇ ਪਾਸੇ ਖੁੱਚ ਕੱਢੀ ਹੋਈ। ਪਰ ਆਹ ਦੇਖਾਂਗੇ ਸਾਹਮਣਲੇ ਪਾਸੇ ਗਾਂਗੋਵਾਲੀ ਦਾ ਸਿੰਮਾ ਬੱਲੇ ਬੱਲੇ ਕਰਾਉਣ ਦੇ ਵਿੱਚ ਸਫਲ ਆ। ਮੇਲਾ ਵੱਡਾ ਚੱਲਦਾ, ਦਰਸ਼ਕਾਂ ਦਾ ਠਾਠਾਂ ਮਾਰਦਾ ਇਕੱਠ ਆ ਤੇ ਸੁਖਰਾਜ ਸਿੰਘ ਜੀ ਸਾਡੇ ਸਤਿਕਾਰਯੋਗ ਤੇ ਨਾਲ ਬਚਿੱਤਰ ਸਿੰਘ ਜੀ ਥਾਣੇਦਾਰ ਸਾਹਿਬ, ਕਬੱਡੀ ਦੇ ਪਲੇਅਰ ਵਿਕਰਮਜੀਤ ਸਿੰਘ ਜੀ ਸਰਪੰਚ ਕਹਿੰਦੇ, ਸਾਰਿਆਂ ਦਾ ਧੰਨਵਾਦ ਕਰਦੇ ਹੋ ਜਿਹੜੇ ਭਰਾਵਾਂ ਨੇ ਆਪੋ ਆਪਣੀ ਕਿਰਤ ਕਮਾਈ ਦੇ ਵਿੱਚੋਂ ਵੱਡੇ ਸਹਿਯੋਗ ਕੀਤੇ ਨੇ। ਹਰਪ੍ਰੀਤ ਸਿੰਘ ਜੀ ਹੈਪੀ, ਹਰਜੀਤ ਸਿੰਘ ਜੀ, ਦਲਜੀਤ ਸਿੰਘ ਜੀ ਸ਼ਾਹ ਪਰਿਵਾਰ ਦਾ ਵੀ ਤਹਿ ਦਿਲ ਤੋਂ ਧੰਨਵਾਦ ਆ। ਲੱਡਾ ਬਲਪੁਰੀਆਂ ਵਾਲਾ ਤੇ ਸਾਹਮਣਲੇ ਪਾਸੇ ਮੈਂ ਦੇਖਦਾ ਵੀ ਮੁੰਡਾ ਇਸ ਵੇਲੇ ਕਰਦਾ ਹੋਇਆ ਕਮਾਲ, ਲੱਗਿਆ ਪਿਆ ਜ਼ੋਰ ਤੇ ਲੱਡਾ ਤੇ ਫਿਰ ਲੱਡਾ ਹੀ ਆ।
ਇਹ ਲੱਡਾ ਬਾਬਾ ਹੈ, ਇੱਕ ਸਿਰੇ ਦਾ ਨੰਬਰ ਆਪਣੀ ਟੀਮ ਲਈ ਜੋੜਦਾ ਹੈ। ਬੜਾ ਸ਼ਾਨਦਾਰ ਖਿਡਾਰੀ, ਐਨ ਵੇਖਣਾ ਚੋਟੀ ਦਾ ਨੰਬਰ ਜੋੜਦਾ ਹੈ। ਹਰਮਨ ਕਬੱਡੀ ਪਾਉਣ ਲਈ ਵਾਧਾ ਹੈ। ਇਹ ਕਰਤਾ ਕਹਿਰ ਚੋਪੜਾ ਨੇ, ਜਿਵੇਂ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂੰ ਕਾਲਜੇ ਪਾਉਂਦੀ। ਹਰਮਨ ਦੀ ਕਬੱਡੀ ਭਾਰੀ ਹੈ। ਹੁਸੈਨ ਗੁੱਜਰ ਦੇ ਤਿੰਨ ਜੱਫਿਆਂ ਤੇ 5100 ਲੱਗਾ ਹੋਇਆ ਹੈ। ਬਾਜ ਵੀਰਮ ਦੀ ਗੱਲ।
ਤਾੜੀ ਮਾਰ ਦਿਓ ਜ਼ੋਰਦਾਰ।
ਆ ਪਹਿਲਾ ਜਲਾਲਪੁਰੀਏ ਹਰਮਨ ਦਾ 3000 ਵਾਲਾ ਜੱਫਾ ਲੱਗ ਗਿਆ। ਭਾਈ ਹਰਮਨ ਦਾ ਜੱਫਾ ਵਧੀਆ ਲੱਗਾ ਤੇ ਤਾੜੀਆਂ ਮਾਰੋ ਜ਼ੋਰਦਾਰ।
ਤਾੜੀਆਂ ਜ਼ੋਰਦਾਰ ਮਾਰ ਦਿਓ। ਸੁਖਰਾਜ ਸਿੰਘ ਜੀ ਕਾਲੂ ਕੈਨੇਡਾ ਤੇ ਨਾਲ ਸਾਡਾ ਵੀਰ ਪ੍ਰਦੀਪ ਜੈਲਦਾਰ ਕਹਿੰਦੇ 500 ਸਾਡਾ ਪਾ ਲਓ, 3500 ਦਾ ਪਹਿਲਾ ਲੱਗ ਗਿਆ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ। ਔਰ ਰੇਡ ਪਾਉਣ ਲਈ ਦੇਖਾਂਗੇ ਨੌਜਵਾਨ ਗੁਰਲਾਲ ਸ੍ਰੀ ਖਡੂਰ ਸਾਹਿਬ ਦੀ ਪਾਵਨ ਪੁੱਤਰ ਧਰਤੀ ਦਾ। ਉਧਰ ਜਪਨੂਰ ਨੂੰ ਜਿਹੜਾ ਜੱਫਾ ਲਾਵੇ, ਆਪਾਂ ਦੋ ਜੱਫਿਆਂ ਤੇ 2000 ਦਿੱਤਾ ਜਾਵੇਗਾ। ਵਿਕਰਮਜੀਤ ਸਿੰਘ ਜੀ ਸਰਪੰਚ, ਨਾਲ ਸਾਡੇ ਗੋਰਖੀ ਵੀਰ ਨਵਤੇਜ ਸਿੰਘ ਜੀ, ਇਹ ਸਾਰੇ ਭਰਾ ਕਹਿੰਦੇ ਵੀ ਆਪਾਂ ਜਪਨੂਰ ਨੂੰ ਜਿਹੜਾ ਜੱਫਾ ਲਾਵੇ, ਆਪਾਂ ਦੋ ਜੱਫਿਆਂ ਦਾ 2000 ਦੇਵਾਂਗੇ।
ਇਹ ਰੇਡਾਂ ਤੇ ਮਾਇਆ ਲਾਇਓ ਜੀ, ਬੇਨਤੀ ਹੈ। ਇਹ ਤਿੰਨਾਂ ਕਬੱਡੀਆਂ ਤੇ ਮਾਇਆ ਲਾਓ, ਜੇ ਜੱਫਾ ਲੱਗ ਗਿਆ ਜਾਫੀ ਨੂੰ, ਨਹੀਂ ਤੇ ਤਿੰਨ ਪਾ ਗਿਆ ਸਫਲ ਤੇ ਰੇਡਰ ਨੂੰ ਦਿੱਤੇ ਜਾਣੇ ਆ।
ਹਾਂਜੀ, ਪ੍ਰਬੰਧਕ ਵੀ ਲੱਗਦੇ ਵੀ ਨਾ ਲੱਗੇ ਤੇ ਆਪਾਂ ਰੇਡਰ ਨੂੰ ਦੇਵਾਂਗੇ।
ਹਾਂ, ਤਿੰਨ ਕਬੱਡੀਆਂ ਪਾਓ ਜੀ ਮੁੰਡੇ ਦੀਆਂ। ਉਹ 1000 ਜਿਹੜਾ ਲੱਗਾ ਹੋਇਆ ਜੱਪ ਦੀਆਂ, ਜੇ ਤਿੰਨ ਕਬੱਡੀਆਂ ਸਫਲ ਪੈਂਦੀਆਂ, ਜੇ ਜੱਫਾ ਲੱਗਦਾ ਤੇ ਜਾਫੀ ਨੂੰ, ਨਹੀਂ ਤੇ ਜੱਪ ਨੂੰ ਦਿੱਤੇ ਜਾਣੇ ਆ। ਸਿੰਮੂ ਆ ਗਿਆ, ਚਾਰ ਨੇ, ਬਲਕਾਰਾ ਏ। ਹਾਂ ਵੇਖਣਾ ਜਦੋਂ ਵੱਜਦੀ ਬੱਦਲ ਵਾਂਗੂ ਗੱਜਦੀ, ਐਸੀ ਧਾਲ ਮੇਰੇ ਯਾਰ ਦੀ। ਸਿੰਮੂ ਤੇ ਬਲਕਾਰਾ, ਹੁਣ ਵੇਖਣਾ ਭਿੜ ਗਏ ਮੁੰਡੇ, ਟੱਕਰ ਵੱਡੀ, ਜੇ ਜੱਫਾ ਲੱਗ ਗਿਆ, ਤਾੜੀਆਂ, ਤਾੜੀਆਂ, ਤਾੜੀਆਂ ਰੇਡਰ ਲਈ।
ਪਰ ਆਹ ਰੇਡਰ ਬੱਲੇ ਬੱਲੇ ਕਰਾਉਣ ਦੇ ਵਿੱਚ ਸਫਲ ਆ ਕਿ ਖਾਧੇ ਨੇ ਬਦਾਮ ਜਿਹਨੇ ਮਿਉਣੀਆਂ। ਸਪਰਾਏ ਕੋਠੀ ਵਾਲਾ ਜੋਬਨ ਤਿਆਰ ਆ ਕਿ ਜੋਬਨ ਉੱਤੇ ਜੋ ਵੀ ਮਰਦਾ, ਫੁੱਲ ਬਣੇ ਕੋਈ ਤਾਰਾ, ਜੋਬਨ ਉੱਤੇ ਆਸ਼ਿਕ ਮਰਦੇ ਜਾਂ ਕੋਈ ਕਰਮਾਂ ਵਾਲਾ। ਆਹ ਦੇ ਵੀ ਚਾਰ ਸਾਹਮਣਲੇ ਪਾਸੇ ਹਰਮਨ Jlalpur ਦਾ, ਪਰ ਇਧਰਲੇ ਪਾਸੇ ਕੱਢੀ ਹੋਈ ਖੁੱਚ ਇਹ ਬਚੱਤਰ ਸਿੰਘ ਆ। ਆਹ ਖਡੂਰ ਸਾਹਿਬ ਦੀ ਧਰਤੀ, ਗੱਲ ਫਤਿਹਾਬਾਦ ਦੀ ਚੱਲਦੀ ਆ ਤੇ ਉਧਰਲੇ ਪਾਸੇ ਮੁੰਡਾ ਗੁਰਦਾਸਪੁਰੀ।
ਲਓ ਸਾਹਮਣੇ ਵੇਖਣਾ, 2000 ਦੀ ਪਹਿਲੀ ਕਬੱਡੀ ਖੇਡ ਮੈਦਾਨ ਵਿੱਚ ਪੈ ਗਈ ਹੈ। ਚਾਰ ਨੇ, ਹੁਣ ਵੇਖਣਾ ਏ ਖਜਾਲੇ ਵਾਲਾ ਫੇਰ, ਖਜਾਲੇ ਵਾਲਾ ਫੇਰ, ਜੇ ਰੇਡਰ ਭੱਜਦਾ, ਰੇਡਰ ਲਈ ਤਾੜੀਆਂ ਮਾਰੋ ਜ਼ੋਰਦਾਰ। ਇਹ ਜੱਪ ਰੋਰਾ, 17 ਕੁ ਸਾਲ ਉਮਰ ਹੈ ਮੁੰਡੇ ਦੀ ਤੇ ਚਰਚਾ ਦੇ ਵਿੱਚ ਆਇਆ ਹੋਇਆ ਹੈ। ਮੁੰਡੇ ਨੇ ਦੁਨੀਆ ਦੀਵਾਨੀ ਕੀਤੀ ਹੋਈ ਹੈ। ਲੈ ਵੀ ਹੁਸੈਨ, ਤਿੰਨ ਜੱਫੇ, 5100 ਦੇ ਬਾਜਾ ਵੀਰਮਾ, ਮਨਵੀਰ ਭੁੱਲਰ, ਮੰਨਾ ਬਲ USA, ਸੁੱਖ ਬਲ ਤੇ ਜੋਬਨ ਬਲ ਨਹੀਂ ਆਖ ਰਹੇ ਹੈ। 5100 ਦਿੱਤਾ ਜਾਣਾ ਹੈ ਹੁਸੈਨ ਦੇ ਤਿੰਨ ਜੱਫਿਆਂ ਤੇ। ਅਗਲੀ ਕਬੱਡੀ ਵੇਖਣਾ, ਅਜੇ ਤਿਆਰ ਹੈ ਕਾਹਲਵਾਂ ਦੀ ਧਰਤੀ ਦਾ। ਫੇਰ ਮੈਦਾਨ ਵਿੱਚ ਕਬੱਡੀ ਪਾਉਣ ਲਈ ਵਾਧਾ ਹੈ ਕਿ ਮੁੜਕੋ ਮੁੜਕੀ ਹੋ ਗਿਆ। ਦੇਖੋ ਜ਼ੋਰ ਚੋਬਰਾਂ ਦਾ, ਕੰਨਾਂ ਦੀ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ, ਕਿ ਚੜ੍ਹਦੀ ਉਮਰੇ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ, ਡਰ ਕੇ ਨਹੀਂ ਭੱਜਦੇ, ਡਰ ਕੇ ਨਹੀਂ ਭੱਜਦੇ। ਹੁਣ ਵੇਖਣਾ ਸੂਬਾ ਤੇ ਗੁਰਪ੍ਰੀਤ ਸਿੰਘ ਜੀ ਭੋਜੀਆਂ ਵਿੱਚ ਪਾਤੀ ਹੈ। ਹੁਣ ਚਾਰ ਨੇ, ਚਾਰਾਂ ਵਿੱਚੋਂ ਕਿਹੜਾ ਜਾਫੀ ਜੱਫਾ ਲਾਵੇਗਾ? ਲੈ ਵੀ ਮਲਕੀਤ, ਹੁਣ ਵੇਖਣਾ 12 ਵਾਲਾ ਲੱਗਦਾ ਟੁੱਟ ਟੁੱਟ ਕੇ, ਪਰ ਲੱਡਾ ਬਾਬਾ ਇੱਕ ਤਗੜਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜਦਾ ਹੈ। ਜਲਾਲਪੁਰੀਏ ਹਰਮਨ ਨੂੰ ਅੱਜ 31,000 ਦੇ ਕੇ ਵੱਡਾ ਮਾਨ ਸਨਮਾਨ ਕੀਤਾ ਜਾਣਾ ਹੈ। ਹਰਮਨ ਦਾ ਇੱਕੋ ਜੱਫਾ, ਸਾਰੇ ਵੀਰਾਂ ਵੱਲੋਂ 4000 ਦਾ ਹੋਣਾ ਹੈ। ਹਰਮਨ ਦਾ ਇੱਕੋ ਜੱਫਾ ਜਿਹੜਾ ਸਾਰੇ ਭਰਾ ਦੇ ਵੱਲੋਂ 4000 ਦਾ। ਅਗਲੀ ਕਬੱਡੀ ਵੇਖਣਾ ਹਰਮਨ ਜਲਾਲਪੁਰੀਆ ਹੋ ਗਿਆ ਮੂਹਰੇ, ਵੱਜਦੀਆਂ ਚਪੇੜਾਂ, ਵੱਜਦੇ ਧੱਕੇ, ਮੈਨੂੰ ਮੇਰੀ ਜਵਾਨੀ ਹੋ ਗਈ ਹੈ। ਕਬੱਡੀ, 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 ਕਬੱਡੀ। ਸੋਹਣੀ ਟਰਾਈ ਕੀਤੀ ਹੈ ਤੇ ਨੰਬਰ ਜਿਹੜਾ ਹਰਮਨ ਆਪਣੀ ਟੀਮ ਲਈ ਜੋੜਦਾ ਹੋਇਆ। ਉਸਤਾਦਾ ਗੁਰਲਾਲ ਫੇਰ।
ਆਹ ਗੁਰਲਾਲ ਫੇਰ ਆ ਗਿਆ ਖੇਡ ਮੈਦਾਨ ਦੇ ਵਿੱਚ। ਹੈਪੀ ਜਲਾਲਪੁਰੀਆ ਜਿਹੜਾ ਨਿੱਕਾ ਕਬੱਡੀ ਖਿਡਾਰੀ ਆ, ਉਹਦੇ ਫਾਦਰ ਸਾਹਿਬ ਕਿਤੇ ਆਵਾਜ਼ ਸੁਣਦੇ ਗਰਾਊਂਡ ਦੇ ਵਿੱਚ ਆਉਣ। ਹੈਪੀ ਸਾਡਾ ਵੀਰ ਕਬੱਡੀ ਖਿਡਾਰੀ, ਜਿਹਦਾ ਅੱਜ ਵੱਡਾ ਸਨਮਾਨ ਕੀਤਾ ਜਾਵੇਗਾ। ਆਹ ਵੀ ਸਾਹਮਣਲੇ ਪਾਸੇ ਸ੍ਰੀ ਖਡੂਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦਾ ਗੁਰਲਾਲ ਆ ਤੇ ਦੂਜੇ ਪਾਸੇ ਸੂਬਾ ਮੇਰੇ ਮਿੱਤਰੋ, ਉਹ ਕਰਦਾ ਹੋਇਆ ਕਮਾਲ। ਇਧਰਲੇ ਪਾਸੇ ਸਾਰੇ ਸਾਡੇ ਵੀਰ ਨੇ, ਜਿਨ੍ਹਾਂ ਵੱਲੋਂ ਕਹਿੰਦੇ ਹਰਮਨ ਥਾਣੇਦਾਰ ਸਾਹਿਬ ਪ੍ਰਦੀਪ ਸਿੰਘ ਜੀ ਜੈਲਦਾਰ, ਹਰਜੀਤ ਸਿੰਘ ਜੀ ਲਾਡੀ, ਗੋਰਖੀ ਵੀਰ ਨਵਤੇਜ ਸਿੰਘ ਜੀ, ਸਾਰੇ ਭਰਾ ਨੇ। ਨਾਲ ਇਹਨਾਂ ਵੀਰਾਂ ਵੱਲੋਂ ਹਰਮਨ ਜਲਾਲਪੁਰੇ ਦਾ ਅੱਜ 21,000 ਦੀ ਨਗਦ ਰਾਸ਼ੀ ਨਾਲ ਵੱਡਾ ਸਨਮਾਨ ਕੀਤਾ ਜਾਵੇਗਾ ਤੇ ਹਰਮਨ ਦਾ ਇੱਕੋ ਜੱਫਾ 4000 ਦਾ ਹੋਵੇਗਾ। ਸਾਡੇ ਸਤਿਕਾਰਯੋਗ ਵੀਰ ਨੇ ਵਿਕਰਮਜੀਤ ਸਿੰਘ ਜੀ।
ਵੇਖਣਾ ਕੰਗ ਕੱਲੇ ਵਾਲਾ ਪਾਉਣ ਲਈ ਕਬੱਡੀ ਵਾਧਾ ਹੈ। ਟਰੈਕਟਰ ਜਿੱਤ ਕੇ ਮਾਣ ਵਧਾਇਆ ਹੈ। ਅਨੰਦਪੁਰ ਦੀ ਚੈਂਪੀਅਨਸ਼ਿਪ ਤੇ ਚਰਚਾ ਕਰਵਾਈ ਹੈ ਤੇ ਗੱਲਾਂ ਕੈਨੇਡਾ ਵੀ ਵੱਡੇ ਪੱਧਰ ਤੇ ਇਸ ਖਿਡਾਰੀ ਦੀਆਂ ਹੋਈਆਂ। ਆਓ ਵੇਖਣਾ ਖਿਆਲੇ ਵਾਲੇ ਦਾ ਲਗਾਤਾਰ ਜੱਫੇ ਲਾ ਗਿਆ। ਖਿਆਲੇ ਵਾਲਾ ਜਮੇਰ ਲਗਾਤਾਰ ਜੱਫੇ ਲਾ ਗਿਆ। ਬਾਈ ਅਜਮੇਰ ਦੇ ਜੱਫੇ ਵਧੀਆ ਲੱਗਦੇ ਆ ਤੇ ਅਜਮੇਰ ਦੀ ਤਾੜੀਆਂ ਮਾਰਦੇ ਨੇ। ਚਾਰ ਜੱਫੇ ਲਾਉਣੇ ਪੈਣੇ ਆ। ਲੈ ਵੀ ਹੁਸੈਨ, ਕਹਿ ਦਿਓ ਲੋਕਾਂ ਨੂੰ ਗੱਭਰੂ ਹਿੱਕ ਤਣ ਗਿਆ ਏ।
ਰੌਲਾ ਤਾਂ ਪਹਿਲਾਂ ਸੀ, ਹੁਣ ਮਸਲਾ ਬਣ ਗਿਆ ਏ ਕਿ ਕਹਿ ਦਿਓ ਬਈ ਮੁੰਡਿਆਂ ਨੂੰ ਗੱਭਰੂ ਹਿੱਕ ਤਣ ਗਿਆ ਏ। ਕਬੱਡੀ ਪਾਉਣ ਲਈ ਸਪਰਾਏ ਕੋਠੀ ਵਾਲਾ ਜੋਬਨ ਤਿਆਰ ਵਾਧਾ ਜਾ ਰਿਹਾ ਮਿੱਤਰੋ, ਪਰ ਸਾਹਮਣਲੇ ਪਾਸੇ ਚਾਰ ਆ ਕਿ ਖੂਨ ਡੋਲ੍ਹ ਡੋਲ੍ਹ ਕੇ ਪੁਗਾਈਆਂ ਸੀ ਯਾਰੀਆਂ, ਮਾਰ ਮਾਰ ਗੱਪਾਂ ਰਾਤਾਂ ਇਕੱਠਿਆਂ ਗੁਜ਼ਾਰੀਆਂ, ਚੁੱਕ ਚੰਦਰੀ ਕਰਾ ਗਈ ਕਾਰਾ, ਆ ਮਿੱਤਰਾਂ 'ਚ ਖੜਕ ਪਈ, ਜਰਾ ਸੁਣ ਕੇ ਜਾਵੀਂ ਸਰਦਾਰਾ, ਆ ਮਿੱਤਰਾਂ 'ਚ ਖੜਕ ਪਈ। ਆ ਸੱਜੇ ਖੱਬੇ ਬਚਿੱਤਰ ਸਿੰਘ, ਤੇ ਆਹ ਦੇ ਵੀ ਸਾਹਮਣਲੇ ਪਾਸੇ ਜੋਬਨ ਬੱਲੇ ਬੱਲੇ ਕਰਾਉਣ ਦੇ ਵਿੱਚ ਸਫਲ ਆ। ਚੱਲਦੇ ਮੈਚ ਦਾ ਹਾਫ ਸਮਾਂ।
ਅੱਧਾ ਸਮਾਂ ਜਿਹੜਾ ਹੋ ਗਿਆ ਹੈ। ਨੈਸ਼ਨਲ ਭਲਵਾਨ ਦੀ ਬੇਨਤੀ ਹੈ, ਖੇਡ ਮੈਦਾਨ ਵਿੱਚ ਫੌਜੀ ਭੋਲੇ ਕੇ ਦਾ ਹਾਫ ਸਮੇਂ ਤੋਂ ਬਾਅਦ ਪਹਿਲੀ ਕਬੱਡੀ ਪਾਈ ਹੈ। ਕੋਈ ਜ਼ਿਆਦਾ ਫਰਕ ਨਹੀਂ ਕਰ ਰਿਹਾ ਹੈ। ਜਿੱਧਰ ਜੱਫੇ ਵੱਧ ਲੱਗੇ, ਟੀਮ ਜੇਤੂ ਬਣ ਜਾਣੀ ਹੈ। ਬਣਾ ਤਕੜਾ ਜੈਬ ਤੇ ਭੋਲੇ ਕੇ ਦਾ ਫੌਜੀ। ਹੁਣ ਵੇਖਣਾ ਮੂਹਰੇ ਅੜ ਕੇ, ਹੌਸਲਾ ਕਰਕੇ ਭੂਤਰਿਆ ਸਾਰ ਸਿੰਘਾਂ ਤੋਂ ਫੜ ਕੇ। ਬਲ ਕਿਸੇ ਕਿਸੇ ਨੂੰ ਹੁੰਦਾ ਠਿੱਬੀ ਲਾ ਕੇ ਡੇਗਣ ਦਾ, ਰਾਜੇ ਖੇਲੇ ਅੜਪ ਪੰਜਾਬੀ ਜਿਗਰਾ ਰੱਖਦੇ ਖੇਲਣ ਦਾ। ਆਹ ਕਬੱਡੀ ਦੂਜੀ ਮੇਰੇ ਖਿਆਲ ਦੇ ਨਾਲ ਪੈ ਗਈ ਹੈ। 2000 ਲੱਗਾ ਹੋਇਆ ਹੈ, ਚਾਰ ਤਿਆਰ ਨੇ। ਆਹ ਤੀਜੀ ਕਬੱਡੀ ਖੇਡ ਮੈਦਾਨ ਦੇ ਵਿੱਚ 2000 ਵਾਲੀ ਭਰੀ ਹੈ ਸਾਰੀ ਪ੍ਰਬੰਧਕ ਕਮੇਟੀ ਵੱਲੋਂ। ਖਜਾਲੇ ਵਾਲਾ ਝਮੇਰ, ਮੈਨੂੰ ਲੱਗਦਾ ਮੈਚ ਦਾ ਤੀਜਾ ਜੱਫਾ ਲਾ ਰਿਹਾ ਹੈ। ਜੇ ਜੱਫਾ ਲੱਗ ਗਿਆ, ਤਾੜੀਆਂ, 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 ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਮੁੰਡੇ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ।
ਹਾਂ, ਜ਼ੋਰਦਾਰ ਤਾੜੀਆਂ ਮਾਰ ਦਿਓ। ਸਾਹਮਣਲੇ ਪਾਸੇ ਕਬੱਡੀ ਦਾ ਪੁਰਾਣਾ ਖੁੰਡ ਖਜਾਲੇ ਵਾਲਾ ਅਜਮੇਰ।
ਉਹ ਜਾਫੀ ਨੂੰ ਦੇ ਦਿਓ ਜੀ, ਜਿਹੜਾ ਜੱਪ ਦੀਆਂ ਰੇਡਾਂ ਤੇ ਲੱਗਾ ਸੀਗਾ। 2000 ਜਿਹੜਾ ਜਾਫੀ ਨੂੰ ਦਿੱਤਾ ਜਾ ਰਿਹਾ ਹੈ। ਸਾਡੇ ਬਿਕਰਮਜੀਤ ਸਿੰਘ ਜੀ ਸਰਪੰਚ ਸਾਹਿਬ ਆਪਣੇ ਸੱਜਣਾ ਮਿੱਤਰ ਰਲ ਕੇ ਆਖ ਰਹੇ ਹੈ। ਇੱਧਰ ਵੀ ਕਾਲਵਾ ਵਾਲਾ ਵੇਰਿਆ ਫਿਰਦਾ ਹੈ। ਲਗਾਤਾਰ ਜੱਫੇ ਲੱਗੇ ਹੈ। ਹਾਫ ਤੋਂ ਬਾਅਦ ਦੋ ਜੱਫੇ ਲੱਗੇ ਹੈ। ਜਨਾਬ ولوں ਅਗਲੀ ਕਬੱਡੀ ਅਜੇ ਆ ਗਿਆ ਉਸਤਾਦ ਜੀ ਸ਼ੇਰ ਦੇ ਉੱਤੇ।
ਅਜੇ ਆ ਗਿਆ ਕਬੱਡੀ ਪਾਉਣ ਲਈ ਸਾਡਾ ਵੀਰ ਨਵਤੇਜ ਹਰਜੀਤ ਸਿੰਘ ਜੀ ਤੇ ਸੁਖਰਾਜ ਸਿੰਘ ਜੀ ਕਾਲੂ ਕੈਨੇਡਾ ਵੱਲੋਂ ਹੈਪੀ ਦਾ ਸਨਮਾਨ 32,000 ਦੀ ਨਕਦ ਰਾਸ਼ੀ ਦੇ ਨਾਲ। ਇਧਰਲੇ ਪਾਸੇ ਕਾਲਵਾ ਵਾਲਾ ਮੇਰੇ ਮਿੱਤਰੋ, ਆਹ ਚੋਹਲੇ ਸਾਹਿਬ ਦੇ ਇਲਾਕੇ ਦਾ, ਗੱਲਾਂ ਯਾਮਾ ਰਾਈ ਦੀਆਂ ਚੱਲਦੀਆਂ, ਹਲਕਾ ਟੱਚ ਕਰ ਨੌਜਵਾਨ, ਬੱਲੇ ਬੱਲੇ ਕਰਾਉਣ ਦੇ ਵਿੱਚ ਸਾਫੀਰਾ।
ਲਓ ਸਾਹਮਣੇ ਵੇਖਣਾ ਮਾੜੀ ਮਹਿੰਗੇ ਵਾਲਾ ਕਾਕਾ ਖੇਡ ਮੈਦਾਨ ਦੇ ਵਿੱਚ ਆ ਗਿਆ। ਚਾਰ ਜਾਫੀਆਂ ਦੇ ਉੱਪਰ ਸੈਨ, ਤਿੰਨ ਜੱਫੇ 5100 ਦੇ ਹੈ। ਬਾਜਾ ਵੀਰਮਲ ਆਪਣੇ ਸੱਜਣਾ ਮਿੱਤਰ ਨਾਲ ਰਲ ਕੇ ਆਖ ਰਿਹਾ ਹੈ। ਹੁਣ ਵੇਖਣਾ ਚਾਰ ਤੇ ਚਾਰਾਂ ਵਿੱਚੋਂ ਕੌਣ? ਹੁਣ ਵੇਖਣਾ ਸੈਨ ਝਾਕਦਾ ਮੁੰਡਾ ਕਾਲਵਾ ਵਾਲਾ, ਲੱਗਦਾ ਟੁੱਟ ਟੁੱਟ ਕੇ, ਲੱਗਦਾ ਟੁੱਟ ਟੁੱਟ ਕੇ, ਲੱਗਦਾ ਟੁੱਟ ਟੁੱਟ ਕੇ। ਮੁਕਾਬਲਾ ਸਖਤ ਹੈ। ਆਓ ਵੇਖਣਾ ਹੋ ਗਈ ਬੱਲੇ ਬੱਲੇ ਤੇ ਕਾਕਾ ਇੱਕ ਤਗੜਾ ਕਬੱਡੀ।
ਆ ਜੱਫਾ ਕੱਲੇ ਕੱਲੇ ਦਾ। ਬਾਬਾ ਲੱਡਾ ਆ ਗਿਆ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ, ਬਲਪੁਰੀਆਂ ਦੀ ਧਰਤੀ ਦਾ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਸਾਂਭੀ ਹੋਈ ਜਵਾਨੀ। ਉਧਰਲੇ ਪਾਸੇ ਚਾਰ ਮਿੱਤਰੋ ਖੇਡ ਮੈਦਾਨ ਦੇ ਵਿੱਚ, ਪਰ ਭਾਗੋ ਵਾਲੀ ਹੈ ਗੁੱਗੂ ਕੋਸ਼ਿਸ਼ ਕਰਦਾ ਤੇ ਇਧਰਲੇ ਪਾਸੇ ਨੌਜਵਾਨ ਬਾਬਾ ਲੱਡਾ ਕਹਿੰਦਾ ਸਾਡਾ ਹੱਕ ਇੱਥੇ ਰੱਖ। ਕਬੱਡੀ ਪਾਉਣ ਲਈ ਸਪਰਾਈਟ ਕੋਠੀ ਵਾਲਾ ਜੋਬਨ ਖੇਡ ਮੈਦਾਨ ਦੇ ਵਿੱਚ ਵਾਧਾ ਆ ਰਿਹਾ।
ਤੇ ਮੈਂ ਵੀ ਹਰਮਨਾ ਸਾਡੇ ਵੀਰ ਆਖ ਰਿਹਾ ਚਾਰ ਨਹੀਂ, ਹੁਣ 5000 ਕਰ ਦਿਓ ਹਰਮਨ ਦੇ ਹਰ ਇੱਕ ਜੱਫੇ ਦਾ। ਆਓ ਵੇਖਣਾ ਜਲਾਲਪੁਰੀਆ ਹਰਮਨ ਨੇ ਜੱਫਾ ਲਾ ਸਕਿਆ ਤੇ ਨੰਬਰ ਨੇ। ਬਿਕਰਮਜੀਤ ਸਿੰਘ ਜੀ ਸਰਪੰਚ ਸਾਹਿਬ, ਹਰਜੀਤ ਸਿੰਘ ਜੀ ਲਾਡੀ, ਪ੍ਰਦੀਪ ਸਿੰਘ ਜੀ ਜੈਲਦਾਰ, ਨਵਤੇਜ ਸਿੰਘ ਜੀ ਤੇ ਸ਼ਰਨਜੀਤ ਸਿੰਘ ਜੀ ਗੋਰਖੀ, ਸਾਡੇ ਆਦਰਸ਼ਪ੍ਰੀਤ ਸਿੰਘ ਜੀ ਉਹਨਾਂ ਵੱਲੋਂ ਮਾਇਆ ਲੱਗੀ ਹੋਈ ਹੈ। ਹੁਣ ਵੇਖਣਾ ਚਾਰ ਨੇ ਤੇ ਚਾਰਾਂ ਵਿੱਚੋਂ ਇੱਧਰ ਫੇਰ ਮੁੰਨਾ ਕਰ ਗਿਆ ਕਮਾਲ ਤੇ ਗੁਰਲਾਲ ਤਗੜਾ ਨੰਬਰ ਜੋੜਦਾ ਹੈ। ਇੱਕ ਟੀਮ ਲਈ ਜੋੜ ਦਿੱਤਾ ਹੈ। ਫੌਜੀ ਆ ਗਿਆ ਉਸਤਾਦ ਜੀ, ਕਰ ਦਿਓ ਸਿਰ।
ਉਹ ਭੁੱਲ ਕੇ ਵਾਲਾ ਫੌਜੀ ਆ ਗਿਆ, ਤੇਰੇ ਪਹਿਲੇ ਚ ਬੱਲੇ ਬੱਲੇ ਕਰਾਈ ਆ। ਮੱਤੇ ਦਾ ਜੁੰਡੀ ਦਾ ਯਾਰ ਫੌਜੀ ਆਹ ਕਬੱਡੀ ਪਾਉਣ ਲਈ ਵਾਧਾ ਆ ਰਿਹਾ ਖੇਡ ਮੈਦਾਨ ਦੇ ਵਿੱਚ। ਆਓ ਦੇਖਾਂਗੇ ਸਾਹਮਣੇ ਲੱਗਦਾ ਈ ਔਰ ਕਿ ਮੁੜਕੋ ਮੁੜਕੀ ਹੋ ਗਿਆ। ਦੇਖੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਆ ਜਿਸਮ ਕਠੋਰ ਚੋਬਰਾਂ ਦਾ। ਪਰ ਇਧਰਲੇ ਪਾਸੇ ਬਚਿੱਤਰ ਸਿੰਘ ਫਤਿਹਾਬਾਦੀਆ ਕਰ ਗਿਆ ਕਮਾਲ, ਇੱਕ ਜ਼ੋਰ ਨਾਲ ਜੱਫਾ ਲਾ ਕੇ ਆਹ ਮੁੰਡਾ ਮੇਲਾ ਲੁੱਟਣ ਵਾਲੀ ਗੱਲ ਕਰ ਗਿਆ ਏ। ਆਹ ਦੇ ਵੀ ਸਾਹਮਣੇ।
ਜੱਪ ਨੂਰ ਆ ਗਿਆ। ਹੁਣ ਵੇਖਣਾ ਚਾਰੇ ਪ੍ਰਕਾਰਾ ਫੇਰ ਆਓ ਵਾਓ ਜਾਪਾ, ਇੱਕ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਆਇਆ ਹੈ। ਹਰਮਨ ਤਿਆਰ ਹੈ ਖੇਡ ਮੈਦਾਨ ਦੇ ਵਿੱਚ। 5100 ਨਹੀਂ, 11,000 ਦਿੱਤਾ ਜਾਣਾ ਹੈ। ਬਾਜਾ ਵੀਰ ਮਸਾਣਾ ਵੀਰ ਆ, ਮਨਵੀਰ ਭੁੱਲਰ ਮੰਨਾ ਪਰ ਯੂਐਸਏ, ਸੁੱਖ ਬੱਲ ਤੇ ਜੋਬਨ ਬੱਲ ਨਹੀਂ ਆਖ ਰਹੇ ਹੈ। ਹੁਣ ਤਿੰਨ ਜੱਫੇ 11,000 ਦੇ ਕਰ ਦਿਓ ਹੁਸੈਨ ਗੁੱਜਰ ਦੇ। ਹਰਮਨ ਦਾ ਬੋਲਿਆ ਹੋਇਆ ਧਾਵਾ ਹੈ, ਢੋਟੀਆਂ ਵਾਲਾ ਕਾਕਾ ਹੈ, ਜਲਾਲਪੁਰੀਆ ਹਰਮਨ ਆ ਮੁੰਡਾ।
ਆਓ ਜਲਾਲਪੁਰੀਆ ਹਰਮਨ। 6000, 5000 ਪ੍ਰਬੰਧਕ ਵੀਰਾਂ ਵੱਲੋਂ ਤੇ 1000 ਮਲਕੀਤ ਸਿੰਘ ਜੀ ਸਰਪੰਚ ਸਾਮਨਗਰ ਵਾਲੇ, ਉਹਨਾਂ ਵੱਲੋਂ ਦਿੱਤਾ ਜਾਵੇਗਾ। ਆਓ ਜੀ, 6000 ਸਾਡੇ ਸਤਿਕਾਰਯੋਗ ਵਿਕਰਮਜੀਤ ਸਿੰਘ ਜੀ ਸਰਪੰਚ, ਪ੍ਰਦੀਪ ਸਿੰਘ ਜੀ ਜੈਲਦਾਰ, ਹਰਜੀਤ ਸਿੰਘ ਜੀ ਲਾਡੀ, ਗੋਰਖੀ ਵੀਰ, ਨਵਤੇਜ ਸਿੰਘ, ਸਾਰੇ ਭਰਾ ਨੇ, ਸਾਰਿਆਂ ਵੱਲੋਂ 5001 ਤੇ ਮਲਕੀਤ ਸਿੰਘ ਸਰਪੰਚ ਸਾਮਨਗਰ 1000 ਉਹਨਾਂ ਦਾ ਵੱਲੋਂ 6000 ਪਹੁੰਚਦਾ ਕਰਦੇ, ਧੰਨਵਾਦ ਆ।
6000 ਪੁੱਜਦਾ ਕਰ ਦਿਓ ਜਲਾਲਪੁਰੀ। ਅਗਲੀ ਕਬੱਡੀ ਵੇਖਣਾ ਖੇਡ ਮੈਦਾਨ ਦੇ ਵਿੱਚ ਕਾਕਾ ਆ ਗਿਆ, ਫਸ ਗਿਆ ਮੈਚ, ਫਸ ਗਈਆਂ ਕੁੰਡੀਆਂ, ਬਾਹਰ ਬੈਠੇ ਲੋਕੀ ਗੱਲਾਂ ਕਰਦੇ। ਟੀਮਾਂ ਦੋਵੇਂ ਚੰਗੀਆਂ, ਟੀਮਾਂ ਦੋਵੇਂ ਚੰਗੀਆਂ। ਲੈ ਵੀ ਹੁਸੈਨ ਆ, ਇਹਦੇ ਪਿੰਡੇ ਨੂੰ ਮਿੱਟੀ ਨਹੀਂ ਲੱਗੀ ਐ, ਇਹਦੇ ਪਿੰਡੇ ਨੂੰ ਮਿੱਟੀ ਨਹੀਂ ਲੱਗੀ ਐ। ਤੇ ਮੈਨੂੰ ਲੱਗਦਾ ਲੱਗਣ ਨਹੀਂ ਦਿੰਦਾ ਅੱਜ, ਲੱਗਣ ਨਹੀਂ ਦਿੰਦਾ। ਆਹ ਵਾਹ ਕਾਕੇ, ਇੱਕ ਤਗੜਾ ਨੰਬਰ ਜਿਹੜਾ ਆਪਣੀ ਟੀਮ ਦੇ ਵਾਸਤੇ ਜੋੜਦਾ ਹੈ। ਨਿਸ਼ਾਨ ਢਿੱਲੋਂ ਦਾ ਬੈਨਰ ਸਕਦਾ, ਵਾਤਾਵਰਨ ਪ੍ਰੇਮੀਆਂ ਦਾ ਬੈਰੀਕੇਡ ਲੱਗਾ ਹੈ, ਜਿਹਨੇ ਬੂਟੇ ਲਾਤੇ ਹੈ ਤੇ ਗੱਲ ਕੁਝ ਵੱਖਰੀ ਕਰ ਦਿੱਤੀ ਹੈ। ਨਿਸ਼ਾਨ ਢਿੱਲੋਂ ਵੀਰ ਦਾ ਬਹੁਤ ਬਹੁਤ ਸਤਿਕਾਰ ਕਰਦੇ ਹੈ, ਸੋ ਵਿਸ਼ੇਸ਼ ਤੌਰ ਤੇ ਧੰਨਵਾਦ। ਇੱਧਰ ਨੰਬਰ ਕਾਲਵਾ ਵਾਲਾ ਅਜੇ ਆਪਣੀ ਟੀਮ ਲਈ ਜ਼ੋਰਦਾਰ ਲੜਕਾ ਹੋ ਜੇ ਤੇ ਮੁੰਡਿਆ ਮੇਲਾ ਨੱਚ ਉੱਠੂਗਾ। ਜੇ ਆਹ ਰੇਡ ਤੇ ਖੜਕਾ ਦੜਕਾ ਹੋ ਜੇ ਤੇ ਮੇਲਾ ਨੱਚ ਉੱਠੂਗਾ, ਜਾਂ ਫਿਰ ਢੋਟੀਆਂ ਵਾਲਾ ਕਾਕਾ ਜਾਂ ਫਿਰ ਫਤਿਹਾਬਾਦੀਆ 75 ਆ। ਹੁਣ ਵੇਖਣਾ ਚਾਰ ਮੱਲ ਚੋਟੀ ਦੇ ਤਿਆਰ ਨੇ। ਲਓ ਜੋਬਨ ਕਬੱਡੀ ਪਾਉਣ ਲਈ ਅੱਗੇ ਨੂੰ ਵਾਧਾ ਹੈ। ਕਾਲਵਾ ਵਾਲਾ ਖੜਕਾ ਦੜਕਾ ਭਾਲਦੀ ਆ ਦੁਨੀਆ, ਦੁਨੀਆ ਖੜਕਾ ਦੜਕਾ ਭਾਲਦੀ ਐ। ਲੈ ਵੀ ਸਾਹਮਣੇ ਫਤਿਹਾਬਾਦੀਆ, ਇੱਥੇ ਰੱਖ, ਹੁਣ, ਹੁਣ, ਇਹ ਬੱਲੇ, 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 ਟੱਕਰ, ਕਬੱਡੀ, ਕਬੱਡੀ, ਕਬੱਡੀ।
ਓ ਸਵਾਦ ਕਬੱਡੀ ਦਾ।
ਪਿਆਰ।
ਮੇਲਾ ਬਣ ਗਿਆ, ਮੇਲਾ ਬਣ ਗਿਆ।
ਬਾਈ ਟੱਕਰ ਕਿਵੇਂ ਲੱਗੀ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰ।
ਆ ਗਿਆ। ਆਓ ਬਲਪੁਰੀਆਂ ਦੀ ਧਰਤੀ ਦਾ ਬਾਬਾ ਲੱਡਾ ਤਿਆਰ ਆ, ਭਾਰਾਵਾਨ ਜੁੱਸਾ ਗੱਭਰੂ ਦਾ। ਆਓ ਦੇਖਾਂਗੇ ਸਾਹਮਣਲੇ ਪਾਸੇ ਚਾਰ ਜਾਫੀ ਤਿਆਰ ਬਰ ਤਿਆਰ ਨੇ। ਮੁੰਡੇ ਪੱਟਾਂ ਤੇ ਥਾਪੀਆਂ ਮਾਰਦੇ ਆ ਕਿ ਜਿੱਦਬਾਜ਼ੀ ਵਿੱਚ ਸੱਡੇ ਤਖਤ ਹਜ਼ਾਰੇ ਜਾਂਦੇ ਨੇ। ਆ ਮਾੜਾ ਹੋਵੇ ਟਾਈਮ ਤੇ ਮਿਰਜੇ ਮਾਰੇ ਜਾਂਦੇ ਨੇ ਕਿ ਬਾਹਲੇ ਤੱਤੇ ਗੁੱਡੀ ਚੜ੍ਹਦੀ ਹੁੰਦੀ ਆ। ਆਹ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ। ਰੇਡ ਪਾਉਣ ਲਈ ਸਾਹਮਣੇ ਪਾਸੇ ਭੁੱਲ ਕਿਆਂ ਦਾ ਫੌਜੀ ਆ। ਆਹ ਕੀਤੀ ਹੋਈ ਕੋਸ਼ਿਸ਼, ਲੱਗਦਾ ਹੋਇਆ ਈ ਔਰ ਖੇਡ ਦੇ ਮੈਦਾਨ ਦੇ ਵਿੱਚ ਹੁੱਲੇ ਹੁਲਾਰੇ। ਆਹ ਦੇ ਵੀ ਸਾਹਮਣਲੇ ਪਾਸੇ ਨੌਜਵਾਨ ਕੋਸ਼ਿਸ਼ ਕਰਦਾ ਹੋਇਆ ਤੇ ਅੰਕ ਧਾਵੀ ਦੇ ਖਾਤੇ।
ਕੋਟ ਸਾਹਿਬ ਦੀ।